ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਅਕਾਲੀ ਫੂਲਾ ਸਿੰਘ ਨੇ ਗੋਰਿਆਂ ਨੂੰ ਕਿਉਂ ਮਾਰਿਆ ਸੀ, ਭਾਗ ਦੂਜਾ। ਅੱਜ ਕੱਲ੍ਹ ਆਪਾਂ ਅਕਸਰ ਸੁਣਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕਈ ਲੋਕ ਕਹਿੰਦੇ ਹਨ ਕਿ ਉਹ ਅਨਪੜ੍ਹ ਤੇ ਗਵਾਰ ਰਾਜਾ ਸੀਗਾ। ਪਰ ਉਹਨਾਂ ਅਨਪੜ੍ਹ ਲੋਕਾਂ ਨੂੰ ਇੱਕ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਇੱਕ ਅੰਗਰੇਜ਼ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਿੱਖਿਆ ਪ੍ਰਣਾਲੀ ਤੇ ਇੱਕ ਪੂਰੀ ਕਿਤਾਬ ਲਿਖੀ ਹੈ। ਉਹ ਕਿਤਾਬ ਵਿੱਚ ਲਿਖਦਾ ਹੈ ਕਿ ਅੱਜ ਤੱਕ ਇਹੋ ਜਿਹੀ ਸਿੱਖਿਆ ਦਾ ਸਿਸਟਮ ਮੈਂ ਨਹੀਂ ਕਦੇ ਵੇਖਿਆ। ਉਸ ਦਾ ਨਾਮ ਮਿਸਟਰ ਲਾਈਟਨਰ ਸੀ। ਉਸ ਨੇ ਇੰਡੀਜੀਨਸ ਆਫ ਪੰਜਾਬ ਨਾਂ ਦੀ ਕਿਤਾਬ ਲਿਖੀ ਆ। ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਮਿਸਟਰ ਬੈਰਨ ਗੂਗਲ ਨਾਂ ਦਾ ਗੋਰਾ ਪੰਜਾਬ ਵਿੱਚ ਆਇਆ ਤੇ ਉਹ ਆਪਣੇ ਆਪ ਨੂੰ ਬੜਾ ਹੀ ਵਿਗਿਆਨਿਕ ਤੇ ਸੁਲਝਿਆ ਹੋਇਆ ਬੰਦਾ ਸਮਝਦਾ ਸੀਗਾ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਲਾਹੌਰ ਵਿੱਚ ਗਿਆ ਤੇ ਉਸਨੇ ਵੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਸਿੰਪਲ ਸਾਦੇ ਜਿਹੇ ਕੱਪੜੇ ਪਹਿਨੇ ਹੋਏ ਸੀਗੇ ਅਤੇ ਕੁਰਸੀ ਤੇ ਲੱਤਾਂ ਰੱਖ ਕੇ ਬੈਠਾ ਸੀ। ਮਹਾਰਾਜਾ ਰਣਜੀਤ ਸਿੰਘ ਤੇ ਗੋਰੇ ਦੀ ਕਾਫੀ ਗੱਲਬਾਤ ਹੁੰਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਉਹ ਗੋਰੇ ਨੂੰ ਗੱਲਾਂ-ਗੱਲਾਂ ਵਿੱਚ ਪੁੱਛਦਾ ਹੈ ਕਿ ਨਪੋਲੀਅਨ ਰੂਸ ਵਿੱਚ ਆ ਚੁੱਕਿਆ ਹੈ, ਕੀ ਉਹ ਅੱਗੇ ਜਾ ਕੇ ਪੰਜਾਬ ਤੇ ਹਿੰਦੁਸਤਾਨ ਵਿੱਚ ਆਵੇਗਾ? ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਗੱਲ ਗੋਰੇ ਨੂੰ ਪੁੱਛੀ ਤੇ ਗੋਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਉਹ ਗੋਰਾ ਸੋਚਣ ਲੱਗਾ ਕਿ ਇੰਨੇ ਸਿੰਪਲ ਸਾਦੇ ਜਿਹੇ ਬੰਦੇ ਨੂੰ ਇਹ ਗੱਲਾਂ ਕਿਵੇਂ ਪਤਾ ਆ। ਮਿਸਟਰ ਬੈਰਨ ਗੂਗਲ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਇਹਦੇ ਨਾਲੋਂ ਸਿਆਣਾ ਬੰਦਾ ਮੈਂ ਵੇਖਿਆ ਹੀ ਨਹੀਂ, ਜੋ ਕਿ ਸਾਰੀ ਦੁਨੀਆ ਦੀ ਰਾਜਨੀਤੀ ਦੀ ਖਬਰ ਰੱਖਦਾ ਆ। ਦੱਸਿਆ ਜਾਂਦਾ ਹੈ ਕਿ ਜਦੋਂ ਨਪੋਲੀਅਨ ਨੇ ਰਸ਼ੀਆ ਦੇ ਵਿੱਚ ਆ ਕੇ ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਸ ਨੇ ਤੁਰਕੀ ਤੇ ਈਰਾਨ ਨਾਲ ਸਮਝੌਤਾ ਉਹਦਾ ਹੋ ਚੁੱਕਾ ਸੀ ਤੇ ਹੁਣ ਇੱਕ ਬੰਨੇ ਮਹਾਰਾਜਾ ਰਣਜੀਤ ਸਿੰਘ ਤੇ ਇੱਕ ਬੰਨੇ ਨਪੋਲੀਅਨ। ਦੱਸਿਆ ਜਾਂਦਾ ਹੈ ਕਿ ਇਹਨਾਂ ਦੋਵਾਂ ਨੇ ਰਾਇਲ ਫੈਮਿਲੀ ਦੇ ਕੋਲੋਂ ਕਦੇ ਵੀ ਕੋਈ ਲੋਨ ਨਹੀਂ ਲਿਆ ਸੀ, ਜਿਸ ਕਾਰਨ ਰਾਇਲ ਫੈਮਿਲੀ ਨੂੰ ਇਹ ਦੋਵੇਂ ਰਾਜੇ ਰੜਕਦੇ ਸੀ। ਇਸੇ ਕਾਰਨ ਰਾਇਲ ਫੈਮਿਲੀ ਇਹਨਾਂ ਦੋਵੇਂ ਰਾਜਿਆਂ ਨੂੰ ਖਤਮ ਕਰਨਾ ਚਾਹੁੰਦੇ ਸੀ। ਹੁਣ ਨਪੋਲੀਅਨ ਨੇ ਰਸ਼ੀਆ ਦੇ ਨਾਲ ਸਮਝੌਤਾ ਕਰ ਲਿਆ ਸੀ ਤੇ ਹੁਣ ਈਸਟ ਕੰਪਨੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਇੱਕ ਬੰਨੇ ਮਹਾਰਾਜਾ ਰਣਜੀਤ ਸਿੰਘ ਸੀ ਤੇ ਦੂਜੇ ਬੰਨੇ ਨਪੋਲੀਅਨ ਸੀ। ਇਹਨਾਂ ਨੂੰ ਇੱਕ ਨਾਲ ਸੰਧੀ ਕਰਨੀ ਪਵੇਗੀ। ਹੁਣ ਮਿਸਟਰ ਮੈਟਕਾਫ ਦਾ ਨਾਂ ਦਾ ਗੋਰਾ ਪੰਜਾਬ ਵਿੱਚ ਆਇਆ ਤੇ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਗੱਲ ਕਰਨ ਲੱਗਿਆ ਤੇ ਉਸ ਨੇ ਮਹਾਰਾਜਾ ਰਣਜੀਤ ਸਿੰਘ ਅੱਗੇ ਤਿੰਨ ਸ਼ਰਤਾਂ ਰੱਖੀਆਂ। ਉਸ ਨੇ ਕਿਹਾ ਕਿ ਪਹਿਲੀ ਸ਼ਰਤ ਇਹ ਹੈ ਕਿ ਜੇਕਰ ਨਪੋਲੀਅਨ ਤੁਹਾਡੇ ਵੱਲੋਂ ਕੋਈ ਹਮਲਾ ਕਰੇਗਾ, ਅਸੀਂ ਤੁਹਾਡਾ ਸਾਥ ਦੇਵਾਂਗੇ। ਜੇਕਰ ਨਪੋਲੀਅਨ ਸਾਡੇ ਵੱਲੋਂ ਕੋਈ ਹਮਲਾ ਕਰੇਗਾ, ਤੁਸੀਂ ਸਾਡਾ ਸਾਥ ਦਿਓ। ਦੂਸਰੀ ਗੱਲ ਉਸਨੇ ਕਹੀ ਕਿ ਤੁਸੀਂ ਸਾਡੇ ਇਲਾਕੇ ਵਿੱਚ ਇੰਟਰਫੇਅਰ ਨਾ ਕਰਿਓ ਤੇ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਇੰਟਰਫੇਅਰ ਨਹੀਂ ਕਰਾਂਗੇ। ਤੇ ਤੀਜੀ ਗੱਲ ਉਸਨੇ ਕਹੀ ਕਿ ਜੇਕਰ ਕੱਲ੍ਹ ਨੂੰ ਅਸੀਂ ਅਫਗਾਨਿਸਤਾਨ ਵੱਲ ਵਧਾਂਗੇ ਤਾਂ ਤੁਸੀਂ ਸਾਡੀ ਰੁਕਾਵਟ ਨਾ ਬਣਿਓ।
ਉਸੇ ਸਮੇਂ ਇੱਕ ਘਟਨਾ ਵਾਪਰੀ। ਮਿਸਟਰ ਮੈਟਕਾਫ ਦੇ ਨਾਲ ਸਾਰੇ ਹੀ ਮੁਸਲਮਾਨ ਸੀਗੇ, ਉਹ ਸਾਰੇ ਹੀ ਸ਼ੀਆ ਮੁਸਲਮਾਨ ਸੀਗੇ ਤੇ ਉਹ ਉਹਨਾਂ ਦੀ ਰੈਜੀਮੈਂਟ ਆਈ ਹੋਈ ਸੀ। ਤੇ ਮਿਸਟਰ ਮੈਟਕਾਫ ਲਾਹੌਰ ਵਿੱਚ ਠਹਿਰਿਆ ਸੀ ਤੇ ਉਸ ਦੀ ਬਾਕੀ ਸਾਰੀ ਫੌਜ ਅੰਮ੍ਰਿਤਸਰ ਠਹਿਰੀ ਹੋਈ ਸੀ। ਤੇ ਅਕਾਲੀ ਫੂਲਾ ਸਿੰਘ ਦਾ ਜਥਾ ਤੇ ਅਕਾਲੀ ਫੂਲਾ ਸਿੰਘ ਸ਼ਾਮਾਂ ਦੀਵਾਨ ਸਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਬੈਠੇ ਹੋਏ ਸੀ। ਤੇ ਇਧਰੋਂ ਸ਼ੀਆ ਮੁਸਲਮਾਨ ਆਪਣਾ ਆਪਣਾ ਤਾਜ਼ੀਆ ਮੁਹੱਰਮ ਦਾ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਅੱਲਾਹੁ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਤੇ ਅਕਾਲੀ ਫੂਲਾ ਸਿੰਘ ਨੇ ਆਪਣੇ ਜਥੇ ਦੇ ਤਿੰਨ ਸਿੰਘਾਂ ਨੂੰ ਉਹਨਾਂ ਕੋਲ ਭੇਜਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਖੁਦਾ ਦੀ ਬੰਦਗੀ ਇਬਾਦਤ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇੱਥੇ ਸਾਡਾ ਦੀਵਾਨ ਸਜਿਆ ਹੋਇਆ ਹੈ ਕਿ ਸਾਡੀ ਇਕਾਗਰਤਾ ਭੰਗ ਹੋ ਰਹੀ ਹੈ, ਕਿ ਤੁਸੀਂ ਇੱਥੇ ਨਾ ਲਾਓ, ਤੁਸੀਂ ਕਿਸੇ ਹੋਰ ਬੰਨੇ ਜਾ ਕੇ ਲਗਾ ਲਓ। ਪਰ ਉਹ ਸ਼ੀਆ ਮੁਸਲਮਾਨ ਹੰਕਾਰ ਵਿੱਚ ਆਏ ਹੋਏ ਸੀ। ਉਹ ਸੋਚਦੇ ਸੀ ਕਿ ਅਸੀਂ ਏਡੀ ਵੱਡੀ ਹਕੂਮਤ ਦੇ ਅੰਡਰ ਕੰਮ ਕਰਦੇ ਹਾਂ ਕਿ ਸਾਨੂੰ ਕਿਸੇ ਦੀ ਪਰਵਾਹ ਨਹੀਂ। ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਤਿੰਨਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਦੀ ਦਸਤਾਰ ਲਾਹ ਦਿੱਤੀ ਤੇ ਜਦੋਂ ਇਹ ਗੱਲ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗੀ ਤੇ ਸਾਡੇ ਇੱਕ ਸਿੰਘ ਦੀ ਦਸਤਾਰ ਲਾਹ ਦਿੱਤੀ ਆ, ਤੇ ਅਕਾਲੀ ਫੂਲਾ ਸਿੰਘ ਆਪਣੇ ਸਿੰਘਾਂ ਨੂੰ ਲੈ ਕੇ ਗਿਆ ਤੇ ਉਹਨਾਂ ਦੇ ਮੁਸਲਮਾਨਾਂ ਦੇ ਸਾਰੇ ਗਾਟੇ ਲਾਹ ਦਿੱਤੇ ਤੇ ਉਹਨਾਂ ਸੱਤਰ ਵਿਛਾ ਦਿੱਤੇ। ਉਦੋਂ ਤੋਂ ਲੈ ਕੇ ਹੁਣ ਤੱਕ ਇਹ ਰੂਲ ਬਣ ਗਿਆ ਹੈ ਕਿ ਦਰਬਾਰ ਸਾਹਿਬ ਦੇ ਲਾਗੇ ਲਾਗੇ ਮੁਹੱਰਮ ਤਾਜ਼ੀਆ ਦਾ ਜਲੂਸ ਨਹੀਂ ਨਿਕਲ ਸਕਦਾ। ਜਦੋਂ ਇਹ ਗੱਲ ਮੈਟਕਾਫ ਨੂੰ ਪਤਾ ਲੱਗੀ ਤੇ ਮੈਟਕਾਫ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗਾ ਕਿ ਤੁਹਾਡੇ ਇੱਕ ਜਰਨੈਲ ਨੇ, ਅਕਾਲੀ ਫੂਲਾ ਸਿੰਘ ਨੇ ਮੇਰੇ ਸਿਪਾਹੀ ਮਾਰ ਦਿੱਤੇ। ਤੇ ਮਹਾਰਾਜਾ ਰਣਜੀਤ ਸਿੰਘ ਉਸ ਨੂੰ ਕਹਿਣ ਲੱਗਾ ਕਿ ਹੋ ਸਕਦਾ ਹੈ ਕਿ ਜੇਕਰ ਇਹ ਗੱਲ ਕਿਸੇ ਹੋਰ ਸਿੰਘ ਦੇ ਅੱਗੇ ਹੋਈ ਹੁੰਦੀ ਤੇ ਉਹ ਮਾਫ ਕਰ ਦਿੰਦਾ, ਪਰ ਅਕਾਲੀ ਫੂਲਾ ਸਿੰਘ ਕਿਸੇ ਸਿੰਘ ਦੀ ਦਸਤਾਰ ਲੱਥ ਜਾਵੇ ਤਾਂ ਇਹ ਮਾਫ ਕਰ ਦੇਵੇ, ਇਹ ਹੋ ਹੀ ਨਹੀਂ ਸਕਦਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਮੈਟਕਾਫ ਨੂੰ ਸਾਰੀ ਗੱਲ ਸਮਝਾ ਕੇ ਕਿ ਅਕਾਲੀ ਫੂਲਾ ਸਿੰਘ ਦੀ ਸਾਡੇ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਰਾਜ ਦੇ ਵਿੱਚ ਕੀ ਅਹਿਮੀਅਤ ਹੈ, ਉਸ ਨੂੰ ਤੋਰ ਦਿੱਤਾ। ਤੇ ਇੱਕ ਵਾਰ ਦੀ ਗੱਲ ਹੈ ਕਿ ਜਦੋਂ ਅਕਾਲੀ ਫੂਲਾ ਸਿੰਘ ਦਮਦਮਾ ਸਾਹਿਬ ਦੇ ਵਿੱਚ ਚਲੇ ਗਿਆ ਤੇ ਉੱਥੇ ਇੱਕ ਪੀ ਵਾਈਟ ਨਾਂ ਦਾ ਗੋਰਾ, ਜੋ ਕਿ ਪਟਵਾਰ ਮਹਿਕਮੇ ਦਾ ਵੱਡਾ ਅਫਸਰ ਸੀਗਾ, ਤੇ ਉਹ ਆਪਣੇ ਇਲਾਕੇ ਦੇ ਵਿੱਚ ਨਿਸ਼ਾਨਦੇਹੀ ਕਰਦਾ ਸੀ। ਤੇ ਉੱਥੇ ਕਿਸੇ ਸਿੰਘ ਨੇ ਜਾ ਕੇ ਅਕਾਲੀ ਫੂਲਾ ਸਿੰਘ ਨੂੰ ਐਵੇਂ ਹੀ ਕਹਿ ਤਾ ਕਿ ਉਹ ਸਿੱਖ ਰਾਜ ਦੇ ਵਿੱਚ ਦਖਲਅੰਦਾਜ਼ੀ ਕਰਦਾ ਹੈ। ਤੇ ਅਕਾਲੀ ਫੂਲਾ ਸਿੰਘ ਆਪਣੇ ਸਿੰਘਾਂ ਨੂੰ ਲੈ ਕੇ ਉੱਥੇ ਚਲੇ ਜਾਂਦਾ ਹੈ ਤੇ ਉਸ ਦੇ ਜਾ ਕੇ ਧਾਵਾ ਬੋਲ ਦਿੰਦਾ ਹੈ। ਤੇ ਪੀ ਵਾਈਟ ਵੀ ਆਪਣੇ ਨਾਲ ਗੋਰਿਆਂ ਦੀ ਫੌਜਾਂ ਨੂੰ ਲੈ ਕੇ ਆਇਆ ਸੀ। ਤੇ ਦੱਸਿਆ ਜਾਂਦਾ ਹੈ ਕਿ ਉਹ ਮੂਹਰੇ ਮੂਹਰੇ ਭੱਜ ਰਹੇ ਸੀ, ਅਕਾਲੀ ਫੂਲਾ ਸਿੰਘ ਪਿੱਛੇ ਪਿੱਛੇ ਉਹਨਾਂ ਨੂੰ ਭਜਾ ਰਿਹਾ ਸੀ। ਅਕਾਲੀ ਫੂਲਾ ਸਿੰਘ ਸਿੱਖ ਰਾਜ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਸੀ। ਤੇ ਫਿਰ ਮਿਸਟਰ ਪੀ ਵਾਈਟ ਨੇ ਆਪਣਾ ਚੌਥੇ ਪਿੰਡ ਜਾ ਕੇ ਆਪਣਾ ਤੰਬੂ ਗੱਡਿਆ। ਤੇ ਫਿਰ ਜਦੋਂ ਨਾਭੇ ਦੇ ਰਾਜੇ ਜਸਵੰਤ ਸਿੰਘ ਨੂੰ ਇਹ ਪਤਾ ਲੱਗਦਾ ਹੈ ਤੇ ਉਹ ਆਪਣੇ ਭਤੀਜੇ ਕੰਵਰ ਰਣ ਸਿੰਘ ਨੂੰ ਅਕਾਲੀ ਫੂਲਾ ਸਿੰਘ ਦੇ ਕੋਲ ਭੇਜਦਾ ਹੈ ਤੇ ਉਸ ਨੂੰ ਸਮਝਾਉਂਦਾ ਹੈ ਕਿ ਇਹ ਸਾਡੇ ਇਲਾਕੇ ਤੇ ਕਬਜ਼ਾ ਕਰਨ ਨਹੀਂ ਆਏ ਸੀ, ਇਹ ਜਸਟ ਇੱਕ ਮਿਣਤੀ ਕਰਨ ਆਏ ਸੀ।
ਤੇ ਅਕਾਲੀ ਫੂਲਾ ਸਿੰਘ ਫਿਰ ਸ਼ਾਂਤ ਹੁੰਦਾ ਸੀ। ਅਕਾਲੀ ਫੂਲਾ ਸਿੰਘ ਇਹ ਬਿਲਕੁਲ ਨਹੀਂ ਬਰਦਾਸ਼ਤ ਕਰਦਾ ਸੀ ਕਿ ਅੰਗਰੇਜ਼ ਸਾਡੀ ਧਰਤੀ ਤੇ ਆ ਕੇ ਰਾਜ ਕਰਨ। ਹੁਣ ਅੰਗਰੇਜ਼ ਅਕਾਲੀ ਫੂਲਾ ਸਿੰਘ ਦੇ ਕੋਲੋਂ ਬਹੁਤ ਤੰਗ ਸੀ, ਕਿਉਂਕਿ ਅਕਾਲੀ ਫੂਲਾ ਸਿੰਘ ਨੇ ਪਹਿਲਾਂ ਮੈਟਕਾਫ ਨਾਲ ਸਿਪਾਹੀਆਂ ਨੂੰ ਮਾਰ ਦਿੱਤਾ ਤੇ ਹੁਣ ਪੀ ਵਾਈਟ ਨੂੰ ਉੱਥੋਂ ਭਜਾਇਆ। ਤੇ ਹੁਣ ਉੱਥੇ ਇੱਕ ਤੀਜੀ ਘਟਨਾ ਹੋਰ ਵਾਪਰ ਗਈ। ਕੰਵਰ ਪ੍ਰਤਾਪ ਸਿੰਘ ਜੀਂਦ ਦਾ ਰਾਜਾ ਸੀ, ਜਿਸ ਦੀ ਅੰਗਰੇਜ਼ਾਂ ਨਾਲ ਵਿਗੜ ਗਈ ਤੇ ਉਸ ਨੇ ਆ ਕੇ ਅਕਾਲੀ ਫੂਲਾ ਸਿੰਘ ਦੇ ਕੋਲ ਆ ਕੇ ਸ਼ਰਨ ਲੈ ਲਈ। ਦੱਸਿਆ ਜਾਂਦਾ ਕਿ ਉਸ ਸਮੇਂ ਅਕਾਲੀ ਫੂਲਾ ਸਿੰਘ ਅਨੰਦਪੁਰ ਸਾਹਿਬ ਜਾ ਕੇ ਵਸ ਗਏ ਸੀ, ਕਿਉਂਕਿ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਕਿ ਇਹ ਤਿੰਨ ਗੱਲਾਂ ਤੇਰੇ ਰਾਜ ਨੂੰ ਲੈ ਕੇ ਬਹਿ ਜਾਣਗੀਆਂ। ਪਹਿਲੀ ਗੱਲ ਡੋਗਰਿਆਂ ਦੀ ਦਖਲਅੰਦਾਜ਼ੀ, ਦੂਜੀ ਗੱਲ ਮਿਸ਼ਰਾ ਗੰਗਾ ਰਾਮ ਦੀ ਦਰਬਾਰ ਦੇ ਵਿੱਚ ਦਖਲਅੰਦਾਜ਼ੀ ਤੇ ਤੀਜੀ ਗੱਲ ਤੂੰ ਇਹ ਡੋਗਰਿਆਂ ਦੇ ਕਹਿਣ ਤੇ ਆਪਣੇ ਪੁੱਤਰ ਖੜਕ ਸਿੰਘ ਤੇ ਸ਼ੇਰ ਸਿੰਘ ਤੋਂ ਦੂਰ ਹੁੰਦਾ ਜਾ ਰਿਹਾ ਹੈ। ਇਹ ਤਿੰਨ ਗੱਲਾਂ ਤੇਰੇ ਰਾਜ ਨੂੰ ਖਤਮ ਕਰਨਗੀਆਂ। ਇਹ ਵਾਕਈ ਤਿੰਨ ਗੱਲਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਤਮ ਕੀਤਾ ਸੀ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਡੋਗਰਿਆਂ ਨੂੰ ਆਪਣੇ ਰਾਜ ਵਿੱਚ ਦਖਲਅੰਦਾਜ਼ੀ ਕਰਨ ਤੋਂ ਨਾ ਰੋਕਿਆ ਤੇ ਅਕਾਲੀ ਫੂਲਾ ਸਿੰਘ ਇਹ ਗੱਲ ਕਹਿ ਕੇ ਅਨੰਦਪੁਰ ਸਾਹਿਬ ਚਲੇ ਗਏ ਕਿ ਤੇਰੀ ਮਰਜ਼ੀ ਹੈ, ਤੇਰਾ ਰਾਜ ਹੈ, ਜੋ ਕਰਨਾ ਤੂੰ ਕਰ। ਦੱਸਿਆ ਜਾਂਦਾ ਹੈ ਕਿ ਉਸ ਸਮੇਂ ਨਿਧਾਨ ਸਿੰਘ ਪੰਜ ਹੱਥਾ, ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਨਿਹਾਲ ਸਿੰਘ ਅਟਾਰੀ ਤੇ ਕੰਵਰ ਮਹਾ ਸਿੰਘ, ਇਹਨਾਂ ਦੇ ਤਿੰਨ ਦੁਸ਼ਮਣ ਪੱਕੇ ਸੀਗੇ। ਪਹਿਲੇ ਗੋਰੇ, ਦੂਜੇ ਮੁਸਲਮਾਨ, ਤੀਜੇ ਡੋਗਰੇ। ਤੇ ਅਕਾਲੀ ਫੂਲਾ ਸਿੰਘ ਹੁਣ ਇੱਥੋਂ ਅਨੰਦਪੁਰ ਸਾਹਿਬ ਚਲੇ ਗਏ ਤੇ ਹੁਣ ਇਹ ਤਿੰਨ ਪੱਕੇ ਦੁਸ਼ਮਣ ਸੀ। ਅੰਗਰੇਜ਼ਾਂ ਨੇ ਹੁਣ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਵਿੱਚ ਚਿੱਠੀ ਪਾਈ ਕਿ ਸਾਡੇ ਬਾਗੀ ਕੰਵਰ ਪ੍ਰਤਾਪ ਸਿੰਘ ਨੂੰ ਤੇ ਅਕਾਲੀ ਫੂਲਾ ਸਿੰਘ ਨੂੰ ਸਾਡੇ ਹਵਾਲੇ ਕਰੋ। ਤੇ ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਅਸਲ ਚਿੱਠੀ ਨਹੀਂ ਮਿਲੀ, ਉਸ ਨੂੰ ਆਪਣੇ ਵੱਲੋਂ ਚਿੱਠੀ ਬਣਾ ਕੇ ਲਿਖ ਕੇ ਦੇ ਦਿੱਤੀ ਕਿ ਅਕਾਲੀ ਫੂਲਾ ਸਿੰਘ ਨੇ ਬਗਾਵਤ ਕਰ ਦਿੱਤੀ ਹੈ। ਤੇ ਹੁਣ ਲਾਹੌਰ ਦੇ ਵੱਲੋਂ ਮੋਤੀ ਰਾਮ ਨੂੰ, ਫਿਲੌਰ ਦੇ ਰਾਜੇ ਨੂੰ ਚਿੱਠੀ ਪਾਈ ਗਈ ਕਿ ਤੂੰ ਜਾ ਕੇ ਅਨੰਦਪੁਰ ਸਾਹਿਬ ਤੋਂ ਅਕਾਲੀ ਫੂਲਾ ਸਿੰਘ ਨੂੰ ਲੈ ਆ। ਤੇ ਮੋਤੀ ਰਾਮ ਨੂੰ ਅਕਾਲੀ ਫੂਲਾ ਸਿੰਘ ਤੇ ਚੜ੍ਹਾਈ ਕਰਨ ਦਾ ਮੌਕਾ ਮਿਲ ਗਿਆ। ਤੇ ਦੂਸਰੇ ਬੰਨੇ ਅੰਗਰੇਜ਼ਾਂ ਨੇ ਮਲੇਰਕੋਟਲਾ ਤੇ ਨਾਭੇ ਦੀ ਰਿਆਸਤਾਂ ਨੂੰ ਚਿੱਠੀ ਲਿਖ ਕੇ ਭੇਜ ਦਿੱਤੀ ਕਿ ਤੁਸੀਂ ਅਕਾਲੀ ਫੂਲਾ ਸਿੰਘ ਤੇ ਜਾ ਕੇ ਹੱਲਾ ਬੋਲ ਦਿਓ। ਦੱਸਿਆ ਜਾਂਦਾ ਹੈ ਕਿ ਇਹ ਤਿੰਨੇ ਫੌਜ ਦੇ ਜਨਰਲਾਂ ਨੂੰ ਇਹ ਗੱਲ ਪਤਾ ਸੀ ਕਿ ਮੂਹਰੇ ਅਕਾਲੀ ਫੂਲਾ ਸਿੰਘ ਹੈ। ਜਦੋਂ ਇਹ ਤਿੰਨੇ ਫੌਜਾਂ ਅਨੰਦਪੁਰ ਸਾਹਿਬ ਪਹੁੰਚ ਜਾਂਦੀਆਂ ਹੈ ਤੇ ਅਕਾਲੀ ਫੂਲਾ ਸਿੰਘ ਆਪਣੇ ਘੋੜੇ ਤੇ ਸਵਾਰ ਹੋ ਕੇ ਆਉਂਦਾ ਹੈ ਤੇ ਇਹ ਤਿੰਨੇ ਫੌਜਾਂ ਅਕਾਲੀ ਫੂਲਾ ਸਿੰਘ ਦੇ ਅੱਗੇ ਹਥਿਆਰ ਸੁੱਟ ਕੇ ਨਮਸਕਾਰ ਕਰਦੀਆਂ ਹੈ ਤੇ ਕਿ ਅਸੀਂ ਇਸ ਜਰਨੈਲ ਨਾਲ ਨਹੀਂ ਲੜਾਂਗੇ। ਜਦੋਂ ਹੁਣ ਇਹ ਗੱਲ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਬਾਬਾ ਬੇਦੀ ਜੀ ਨੂੰ, ਜੋ ਕਿ ਗੁਰੂ ਨਾਨਕ ਦੇਵ ਜੀ ਦੀ ਅੰਸ਼ ਵੰਸ਼ ਸੀ, ਉਹਨਾਂ ਨੂੰ ਚਿੱਠੀ ਭੇਜਦੇ ਹਨ ਕਿ ਅਕਾਲੀ ਫੂਲਾ ਸਿੰਘ ਨੂੰ ਮਨਾ ਕੇ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲੈ ਕੇ ਆਓ।
ਤੇ ਬਾਬਾ ਬੇਦੀ ਜੀ ਦੇ ਕਹਿਣ ਤੇ ਅਕਾਲੀ ਫੂਲਾ ਸਿੰਘ ਜੀ ਅਨੰਦਪੁਰ ਸਾਹਿਬ ਚਲੇ ਜਾਂਦੇ ਹਨ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਜੀ ਦੇ ਆਉਣ ਦਾ ਪਤਾ ਲੱਗਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਉਸੇ ਸਮੇਂ ਲਾਹੌਰ ਤੋਂ ਅਕਾਲ ਤਖਤ ਸਾਹਿਬ ਵੱਲ ਨੂੰ ਤੁਰ ਪੈਂਦੇ ਹਨ। ਅੰਮ੍ਰਿਤਸਰ ਜਾ ਕੇ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਨੂੰ ਕਹਿੰਦੇ ਹਨ ਕਿ ਤੁਹਾਡੇ ਤੋਂ ਬਿਨਾਂ ਅਸੀਂ ਜੰਗ ਨਹੀਂ ਲੜ ਸਕਦੇ ਤੇ ਹੁਣ ਆਪਾਂ ਅਗਲੀ ਜੰਗਾਂ ਦੀ ਤਿਆਰੀਆਂ ਕਰੀਏ। ਅਗਲੇ ਭਾਗ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਅਕਾਲੀ ਫੂਲਾ ਸਿੰਘ ਜੀ ਨੇ ਅਗਲੇ ਕਿਲ੍ਹੇ ਜਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।